ਮਗਰਮੱਛ ਦੇ ਹੰਝੂ ਰੋਣ ਵਾਲੀ ਇਹ ਪਾਪੀ ਸੱਸ ਅਤੇ ਉਸ ਦਾ ਪੁੱਤ, ਜੋ ਕਿ 2 ਸਾਲ ਤੱਕ ਕਰੀਬ ਉਸ ਨਵੀਂ ਲਿਆਂਦੀ ਹੋਈ ਨੂੰਹ ਦੇ ਹੱਥ ਦੀਆਂ ਰੋਟੀਆਂ ਖਾਂਦੇ ਰਹੇ ਤੇ ਉਹਦੇ ਤੇ ਵੀ ਇਹਨਾਂ ਨੇ ਤਰਸ ਨਹੀਂ ਕੀਤਾ। ਨਹਿਰ ਦੇ ਕੰਢੇ ਉਸ ਨੂੰ ਸੱਸ ਲੈ ਕੇ ਜਾਂਦੀ ਹੈ, ਪਰ ਇਹ ਪਲੈਨਿੰਗ ਇਸ ਪਰਿਵਾਰ ਦੀ ਸੀ, ਜਿਸ ਤੋਂ ਬਾਅਦ ਕੁੜੀ ਨੂੰ ਤੜਫਾ ਤੜਫਾ ਕੇ ਅੱਖਾਂ ਦੇ ਸਾਹਮਣੇ ਮਾਰ ਦਿੱਤਾ ਗਿਆ, ਪਰ ਵਿਚਾਰੀ ਨੂੰ ਕਿਸੇ ਨੇ ਬਚਾਇਆ ਤੱਕ ਨਹੀਂ। ਬਾਅਦ ਦੇ ਵਿੱਚ ਇੱਕ ਮਨਘੜਤ ਕਹਾਣੀ ਘੜ ਦਿੱਤੀ ਗਈ ਕਿ ਕੁੜੀ ਨੂੰ ਲੁਟੇਰੇ ਪੈ ਗਏ ਸੀ, ਜਿਸ ਤੋਂ ਬਾਅਦ ਉਸ ਨੂੰ ਪਾਣੀ ਦੇ ਵਿੱਚ ਉਹ ਡਿੱਗ ਪਈ। ਪਰ ਕੁੜੀ ਦੇ ਮਾਪਿਓ ਇਹ ਚੰਗੀ ਤਰ੍ਹਾਂ ਜਾਣਦੇ ਸੀ ਕਿ ਉਹਨਾਂ ਦਾ ਇਹ ਜਵਾਈ ਅਤੇ ਉਸ ਦੀ ਮਾਂ ਕਿੰਨੇ ਘਟੀਆ ਬਿਰਤੀ ਅਤੇ ਸੋਚ ਦੇ ਨੇ, ਜਿਨ੍ਹਾਂ ਦੇ ਵੱਲੋਂ ਹੀ ਉਹਨਾਂ ਦੀ ਧੀ ਨੂੰ ਮਾਰ ਮੁਕਾਇਆ ਗਿਆ ਦਹੇਜ ਦੀ ਖਾਤਰ, ਅਤੇ ਦੂਜਾ ਕਾਰਨ ਸੀ ਘਰ ਦੇ ਵਿੱਚ ਬੱਚਾ ਨਾ ਹੋਣਾ। ਇਸ ਦੇ ਲਈ ਉਸ ਮਾਸੂਮ ਕੁੜੀ ਨੂੰ ਜ਼ਿੰਮੇਦਾਰ ਠਹਿਰਾ ਦਿੱਤਾ ਗਿਆ ਅਤੇ ਬੇਰਹਿਮੀ ਦੇ ਨਾਲ ਉਸ ਨੂੰ ਮਾਰ ਮੁਕਾਇਆ। ਹੁਣ ਪੁਲਿਸ ਦੇ ਵੱਲੋਂ ਦੋਵਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਇਹ ਇਸ ਪੂਰੇ ਕਾਂਡ ਨੂੰ ਮਹਿਜ਼ ਇੱਕ ਗਲਤੀ ਦੱਸ ਰਹੇ ਨੇ।
ਕਿਉਂ ਮਾਰਿਆ ਤੁਸੀਂ?
ਕਿਉਂ ਮਾਰਿਆ ਸੀ ਆਪਣੀ ਨੂੰਹ ਨੂੰ ਤੁਸੀਂ?
ਕੀ ਕਾਰਨ ਸੀ ਮਾਰਨ
ਮਾਈਕ ਥੱਲੇ ਰੱਖੋ ਥੋੜੇ।
ਬੋਲੋ ਕੁਛ, ਬੋਲੋ, ਦੱਸੋ।
ਕੀ ਕਾਰਨ ਸੀ?
ਕੀ ਕਾਰਨ ਸੀ, ਕਿਉਂ ਮਾਰਿਆ ਸੀ?
ਨਹੀਂ, ਮਾਰਿਆ ਕਿਉਂ? ਉਸ ਦਿਨ ਤਾਂ ਤੁਸੀਂ ਕਹਿੰਦੇ ਵੀ ਅਸੀਂ ਲੁਟੇਰੇ।
ਹੱਥ ਲੈ ਕਰ ਥੋੜਾ ਜਿਹਾ।
ਕੀ ਕਾਰਨ ਬਣਿਆ ਮਾਰਨ ਦਾ? ਨਹੀਂ, ਗਲਤੀ ਕਿਉਂ ਹੋਈ? ਕੋਈ ਰੀਜ਼ਨ ਤੇ ਹੋਊਗਾ ਜੀ।
ਤੁਹਾਡੇ ਨਾਲ ਕੋਈ ਹੋਰ ਬੰਦਾ ਵੀ ਹੈਗਾ ਸੀ?
ਨਹੀਂ।
ਕਹਿੰਦੇ ਇੱਕ ਤੀਜਾ ਬੰਦਾ ਵੀ ਹੈਗਾ ਆ।
ਕੋਈ ਨਹੀਂ, ਮੈਂ ਕੱਲੀ ਹਾਂ।
ਤੇ ਤੂੰ ਉਦੋਂ ਦੇ ਉੱਡੜ ਪੈਂਦੀ ਸਾਡੇ ਪ੍ਰੈਸ ਵਾਲਿਆਂ ਨੂੰ ਵੀ ਤੁਸੀਂ ਮਾਰਿਆ, ਤੇ ਹੁਣ ਮੁੜ ਕੇ ਕਾੜਾ ਆਪਾ ਕੀਤਾ ਲਈ ਉਹ।
ਤਰਸ ਨਹੀਂ ਆਇਆ ਫਿਰ ਉਹਦੇ ਤੇ, ਕੁੜੀ ਤੇ?
ਆਖਰ ਬੇਟੀ ਹੀ ਕਿਸੇ ਦੀ ਉਹ।
ਹੱਥ ਥੱਲੇ ਕਰ, ਥੱਲੇ।
ਵਜ੍ਹਾ ਕੀ, ਵਜ੍ਹਾ ਦੱਸੋ।
ਵਜ੍ਹਾ ਕੀ ਸੀ, ਕਿਉਂ ਮਾਰਿਆ?
ਸ਼ਰਮਾ ਹੀ ਲੋਕਾਂ ਥੱਲੇ ਕਰੋ ਥੋੜਾ ਜਿਹਾ।
ਨਹੀਂ, ਪੂਜਾ ਕਰਦੇ ਨਹੀਂ।
ਹੋ ਗਈ। ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ, ਹੋਰ ਕੋਈ ਸਰ ਮੈਨੂੰ ਕੁਝ ਨਹੀਂ ਪਤਾ।
ਕੀ ਕਹਿੰਦੀ ਮੰਮੀ ਤੇਰੀ?
ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ, ਗਲਤੀ ਹੋ ਗਈ ਕਹਿੰਦੀ ਮੇਰੇ ਕੋਲ।
ਮਾਰਨ ਦਾ ਕਾਰਨ ਕੀ?
ਸਰ, ਮਾਰਨ ਦਾ ਕੋਈ ਕਾਰਨ ਨਹੀਂ ਕੁਛ।
ਮਿਤੀ 28
ਪਰ ਇਹਨਾਂ ਨੇ ਆਪਣੀ ਸਾਜ਼ਿਸ਼ ਸਮਾਨ ਆਪ ਖੁਦ ਸੁੱਟਿਆ ਉਹਨੂੰ, ਮੇਰੀ ਬੇਟੀ ਨੂੰ, ਮੁੰਡੇ ਨੂੰ ਬਚਾਉਣ ਵਾਸਤੇ। ਮੈਂ ਇਹਨਾਂ ਨੂੰ ਚਾਹੁੰਦੀ ਵੀ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਨਾ ਹੀ ਦੂਜੀ ਗੱਲ ਇਹ ਆ ਵੀ ਮੈਨੂੰ ਇਨਸਾਫ ਚਾਹੀਦਾ। ਅੱਜ ਤੱਕ ਮੈਨੂੰ ਨਹੀਂ ਪਤਾ ਵੀ ਇਹ ਇਸ ਮਾਂ ਪੁੱਤ ਹੋਏ ਵੀ ਕਿ ਨਹੀਂ ਹੋਏ, ਮੈਨੂੰ ਨਹੀਂ ਹੋਏ।
ਸਾਹਮਣੇ ਨਿਕਲ ਕੀ ਨਿਕਲ ਗਈ, ਕੀ ਗੱਲ, ਤੁਹਾਡੀ ਕੁੜੀ ਨੂੰ ਕਿਉਂ ਮਾਰਿਆ ਭੈਣ ਜੀ?
ਬੱਚਾ ਮੰਗਦੇ, ਕਹਿੰਦੇ ਇਹਦੇ ਘਰ ਬੱਚਾ ਨਹੀਂ ਆ, 1.5 ਸਾਲ ਹੋਇਆ। ਕਹਿੰਦਾ ਨਾ ਇਹ ਕਹਿੰਦੇ ਤੁਸੀਂ ਘੱਟ ਦਾਜ ਦਿੱਤਾ, ਇਹ ਸੋਨਾ ਸਾਨਾ ਪਾਇਆ, ਕਹਿੰਦੇ ਥੋੜਾ ਦਿੱਤਾ, ਹੋਰ ਦੋ। ਮੇਰਾ ਆਦਮੀ ਦਿਹਾੜੀ ਲਾਉਂਦਾ ਸੀ, ਜਿੰਨੇ ਕੁ ਜੋਗੇ ਹੈਗੇ ਸੀ ਅਸੀਂ ਕੀਤਾ ਸੀ। ਅਸੀਂ ਕਿਹਾ ਫੇਰ ਵੀ ਕਹੋ, ਚਲੋ ਅਸੀਂ ਦਿਆਂਗੇ ਜੋ ਸਾਡੇ ਕੋਲ ਹੈਗਾ। ਪਰ ਸਾਨੂੰ ਮੇਰੀ ਕੁੜੀ ਨੂੰ ਬਹੁਤ ਟੌਰਚਰ ਕਰਦੇ ਸੀ, ਕਹਿੰਦੇ ਵੀ ਸਾਨੂੰ ਆਹ ਚੀਜ਼ ਚਾਹੀਦੀ, ਆਹ ਚਾਹੀਦੀ ਆ, ਕਦੀ ਸਾਨੂੰ ਅਚਾਰ ਪਾ ਦਿਓ, ਕਦੀ ਸਾਨੂੰ ਦੁੱਧ ਦਿਓ। ਇਹਨਾਂ ਇੱਥੇ ਮਹੀਨਾ ਮਹੀਨਾ, 10-10 ਦਿਨ ਮਾਂ ਨੇ ਵੀ ਨਹੀਂ ਆਉਣਾ ਜਾਣਾ।
ਮਾਰ ਕੇ ਨਹਿਰ 'ਚ
ਮਾਰ ਕੇ ਨਾ ਪਤਾ ਨਹੀਂ ਕਿੱਦਾਂ ਸੁੱਟੀ, ਇਹ ਨਹੀਂ ਸਰ ਮੈਨੂੰ ਪਤਾ, ਇਹ ਇਹਨੂੰ ਜਨਾਨੀ ਨੂੰ ਪਤਾ ਵੀ ਇਹਨੇ ਕਿੱਦਾਂ ਮਾਰੀ, ਕਿੱਦਾਂ ਨਹੀਂ ਮਾਰੀ। ਇਹਨੇ ਚਾਰ ਤਿੰਨ ਕਤਲ ਅੱਗੇ ਕੀਤੇ, ਚੌਥਾ ਮੇਰੀ ਕੁੜੀ ਮਾਰੀ ਹੈ। ਇਹਨੂੰ ਕੜੀ ਤੋਂ ਕੜੀ ਦੂਜਿਆਂ ਦੀ ਵੀ ਸਜ਼ਾ ਮਿਲਣੀ ਚਾਹੀਦੀ ਹੈ ਗਾਂਹ ਵਾਸਤੇ। ਸਰ, ਕਿਸੇ ਦੀ ਤਾਂ ਤੇ ਮੇਰੀ ਹੋਈ ਆ, ਕਿਸੇ ਦੀ ਧੀ ਨਾਲ ਵੀ ਹੋ ਸਕਦਾ ਵਾ ਇਹ ਤਾਂ ਫਿਰ ਸਾਰਿਆਂ ਦੇ ਦਿਲ ਵਧਣਗੇ। ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ, ਗਾਂਹ ਵਾਸਤੇ ਕੋਈ ਇਹੋ ਜਿਹਾ ਗਲਤ ਕੰਮ ਨਾ ਕੋਈ ਕਰੇ।
ਮੇਰਾ ਨਾਮ ਗੁਰਪ੍ਰੀਤ ਸਿੰਘ, ਮੈਂ ਪਿੰਡ ਛੀਨਾ ਬੇਟ ਦਾ ਸਰਪੰਚ। ਸਰ, ਜਿਹੜੀ ਵਾਰਦਾਤ ਹੋਈ ਆ, ਇਹ 28 ਤਰੀਕ ਦੀ ਵਾਰਦਾਤ ਹੋਈ ਆ।
ਇਹ ਵਾਰਦਾਤ ਸਰ ਆਪਣਾ ਜਿਹੜੀ ਕੁੜੀ ਦੀ ਸੱਸ ਸੀ, ਇਹਨੇ ਜਾਣਬੁੱਝ ਕੇ ਪਲੈਨਿੰਗ ਦੇ ਆਧਾਰ ਤੇ ਕੀਤੀ ਆ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਨੇ ਆ ਕਿ ਜੇ ਵੀ ਇਹਨਾਂ ਨੇ ਕਾਰਵਾਈ ਕੀਤੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ।
ਕੀ ਪਲਾਨ ਪਰਿਵਾਰ ਕਿੱਦਾਂ ਦਾ, ਗਰੀਬ ਵਿਧਵਾ ਔਰਤ ਘਰ
ਸਰ, ਜਿੱਥੋਂ ਤੱਕ ਸਾਨੂੰ ਹੁਣ ਬਾਈਗਰੋਡ ਉਹਨਾਂ ਦਾ ਪਤਾ ਲੱਗਾ ਕਿ ਪਹਿਲਾਂ ਵੀ ਉਹਨੇ ਮਰਡਰ ਮੁਰਡਰ ਕੀਤੇ ਆ ਕਾਫੀ ਜਨਾਨੀ ਨੇ।
ਨਹੀਂ, ਇਹ ਪਰਿਵਾਰ, ਲੜਕੀ ਪਰਿਵਾਰ ਕਹਿੰਦੇ ਗਰੀਬ ਪਰਿਵਾਰ।
ਸਰ, ਬਹੁਤ ਹੀ ਗਰੀਬ ਪਰਿਵਾਰ ਆ, ਦਿਹਾੜੀ ਕਰਦੇ ਨੇ ਆ। ਇਹਨਾਂ ਦੇ ਪਿਤਾ ਜੀ ਲੜਕੀ ਦੇ ਦੇਖੋ ਹੁਣ ਵੀ ਕੰਮ ਕਾਰ ਛੱਡ ਕੇ ਆਏ ਨੇ ਆਪਣਾ, ਬਹੁਤ ਹੀ ਸਧਾਰਨ ਪਰਿਵਾਰ ਆ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਇਹਨਾਂ ਨੇ ਆਪਣਾ ਪਲੈਨਿੰਗ ਦੇ ਆਧਾਰ ਤੇ ਮਰਡਰ ਕੀਤਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਏ।
ਇਹ ਮਿਤੀ 28 ਤਰੀਕ ਨੂੰ ਰੁਪਿੰਦਰ ਕੌਰ ਨੇ ਇੱਕ ਸਟੇਟਮੈਂਟ ਸਾਡੇ ਕੋਲ ਦਰਜ ਕਰਾਈ ਸੀ ਕਿ ਉਹ ਆਪਣੀ ਨੂੰਹ ਅਮਨਪ੍ਰੀਤ ਕੌਰ ਨਾਲ ਉਹਦੇ ਪੇਕੇ ਪਰਿਵਾਰ ਤੋਂ ਆਪਣੇ ਪਿੰਡ ਬਿਧੀਪੁਰ ਜਾ ਰਹੀ ਸੀ। ਜਦੋਂ ਉਹ ਬੱਬੇ ਵਾਲੇ ਪੁਲ ਤੋਂ 1 ਕਿਲੋਮੀਟਰ ਅੱਗੇ ਨਹਿਰ ਦੇ ਕੰਢੇ ਗਈ ਤਾਂ ਉਹਦੇ ਕਹਿਣ ਮੁਤਾਬਕ ਦੋ ਲੁਟੇਰਿਆਂ ਨੇ ਉਹਨਾਂ ਨੂੰ ਘੇਰ ਕੇ ਲੁੱਟਣ ਦੀ ਨੀਅਤ ਨਾਲ ਉਹਨਾਂ ਦੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਉਹਦੀ ਨੂੰਹ ਅਮਨਪ੍ਰੀਤ ਕੌਰ ਨੂੰ ਧੱਕਾ ਦੇ ਕੇ ਨਹਿਰ ਵਿੱਚ ਸੁੱਟ ਦਿੱਤਾ, ਜਿਸ ਦੇ ਆਧਾਰ ਤੇ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਥਾਣਾ ਤਿੱਬੜ ਦੇ ਵਿੱਚ। ਪਰ ਪੁਲਿਸ ਨੂੰ ਮਾਮਲਾ ਸ਼ੱਕੀ ਲੱਗ ਰਿਹਾ ਸੀ। ਸਾਡੀਆਂ ਸਾਰੀਆਂ ਟੀਮਾਂ ਨੇ ਬੜੀ ਮਿਹਨਤ ਕਰਕੇ ਪੂਰੀ ਤਨਦੇਹੀ ਨਾਲ ਇਸ ਜਿਹੜਾ ਕੇਸ ਨੂੰ ਟ੍ਰੇਸ ਕੀਤਾ। ਅਸਲ ਵਿੱਚ ਰੁਪਿੰਦਰ ਕੌਰ ਨੇ ਆਪਣੇ ਲੜਕੇ ਆਕਾਸ਼ਦੀਪ ਨਾਲ ਮਿਲ ਕੇ ਆਪਣੀ ਨੂੰਹ ਅਮਨਪ੍ਰੀਤ ਕੌਰ ਦਾ ਮਰਡਰ ਕੀਤਾ। ਉਹਨਾਂ ਨੇ ਸਾਰੀ ਕਹਾਣੀ ਬਣਾਈ ਸੀ ਕਿ ਨਹਿਰ ਦੇ ਕੰਢੇ ਲਿਜਾ ਕੇ ਨਹਿਰ ਵਿੱਚ ਸੁੱਟਿਆ ਜਾਵੇ।
ਕਿੱਦਾਂ ਸੁੱਟਿਆ ਸਰ, ਕੀ ਕਹਾਣੀ ਕੀਤੀ?
ਇਹਨਾਂ ਨੇ ਅਮਨਪ੍ਰੀਤ ਨੂੰ ਰੁਪਿੰਦਰ ਕੌਰ ਨੇ ਤੇ ਉਹਦੇ ਲੜਕੇ ਆਕਾਸ਼ਦੀਪ ਨੇ ਕੋਈ ਪੂਜਾ ਪਾਠ ਦੇ ਬਹਾਨੇ ਨਹਿਰ ਦੇ ਕੰਢੇ ਲੈ ਕੇ ਪਿੱਛੋਂ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ। ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਵਾ, ਬਾਕੀ ਬਰੀਕੀ ਨਾਲ ਤਫਤੀਸ਼ ਕੀਤੀ ਜਾਵੇ।
ਵਜ੍ਹਾ ਕੀ ਸਰ ਮਾਰਨਾ?
ਵਜ੍ਹਾ ਇਹ ਸੀ, ਇੱਕ ਤੇ ਇਹਦੇ ਘਰ ਬੱਚਾ ਨਹੀਂ ਸੀ ਹੋ ਰਿਹਾ ਇਹਦੇ ਨਾਂ ਦੇ, ਤੇ ਦੂਜਾ ਇਹਦਾ ਦਾਜ ਦਹੇਜ ਮੰਗਦੇ ਸੀ।
ਕਹਾਣੀ ਕੀ ਬਣਾਈ ਸਰ ਵੀ ਲੁਟੇਰੇ ਪੈ ਗਏ?
ਇਹਨਾਂ ਨੇ ਕਹਾਣੀ ਬਣਾਈ ਕਿ ਅਸੀਂ ਜਾ ਰਹੇ ਸੀ ਤੇ ਲੁਟੇਰੇ ਸਾਨੂੰ ਪੈ ਗਏ, ਸਾਡੇ ਸੋਨੇ ਦੇ ਗਹਿਣੇ ਲੁਹਾ ਲਏ ਤੇ ਲੁਟੇਰਿਆਂ ਨੇ ਹੀ ਧੱਕਾ ਮਾਰ ਕੇ ਨਹਿਰ ਸੁੱਟ ਦਿੱਤਾ।
ਹੁਣ ਸਰ ਕਿੰਨਾ ਮਾਮਲਾ ਦਰਜ ਕੀਤਾ ਤੇ ਕਿੰਨੇ ਲੋਕ ਅਰੈਸਟ ਕਰ ਲਏ?
ਦੋ ਅਰੈਸਟ ਕਰ ਲਿਆ, ਰੁਪਿੰਦਰ ਕੌਰ ਤੇ ਉਹਦਾ ਲੜਕਾ ਆਕਾਸ਼ਦੀਪ। ਉਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਬਰੀਕੀ ਨਾਲ ਜਿਹੜੀ ਤਫਤੀਸ਼ ਕੀਤੀ ਜਾਊਗੀ। ਜੇ ਕੋਈ ਹੋਰ ਵੀ ਗੁਨਾਹਗਾਰ ਪਾਇਆ ਗਿਆ, ਉਹਦੇ ਖਿਲਾਫ ਵੀ ਕਾਨੂੰਨੀ
3/2025 ਨੂੰ ਰੁਪਿੰਦਰ ਕੌਰ ਨੇ ਆਪਣੇ ਪੁਲਿਸ ਪਾਸ ਐਸਐਚਓ ਤਿੱਬੜ ਦੇ ਪਾਸ ਬਿਆਨ ਲਿਖਾਇਆ ਸੀਗਾ। ਉਹ ਤੇ ਉਸ ਦੀ ਨੂੰਹ ਅਮਨਪ੍ਰੀਤ ਕੌਰ ਸਕੂਟਰੀ ਐਕਟਿਵਾ ਤੇ ਸਵਾਰ ਹੋ ਕੇ ਪਿੰਡ ਛੀਨਾ ਬੇਟ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੇ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਾਈਡ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ, ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਜੋ ਦੌਰਾਨੇ ਝੜਪ ਜਿਹੜੀ ਹੈਗਾ ਇਹਨਾਂ ਵਿੱਚੋਂ ਅਮਨਪ੍ਰੀਤ ਕੌਰ ਦੀ ਲੁਟੇਰਿਆਂ ਨਾਲ ਝੜਪ ਹੋਈ ਸੀ, ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਧੱਕਾ ਮਾਰ ਕੇ ਨਹਿਰ ਵਿੱਚ ਸੁੱਟ ਦਿੱਤਾ ਸੀ। ਸੋ ਪਾਣੀ ਡੂੰਘਾ ਹੋਣ ਕਰਕੇ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਡੁੱਬ ਗਈ ਸੀ, ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਉਸ ਲੁਟੇਰੇ ਸੀਗੇ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ, ਜਿਸ ਤੇ ਮੁਕੱਦਮਾ ਨੰਬਰ 22 ਮਿਤੀ 28/3/2025 ਜੁਰਮ 109 304 ਬੀਐਨਐਸ ਥਾਣਾ ਤਿੱਬੜ ਵਿਖੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਕਰ ਦਿੱਤਾ ਸੀ। ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ, ਜਦੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਦੇ ਟੈਕਨੀਕਲ ਤਫਤੀਸ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਔਰ ਦੌਰਾਨੇ ਤਫਤੀਸ਼ ਇੱਕ ਨਵਾਂ ਜਿਹੜਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ। ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇ ਹੇਲ ਦਾਜ ਦੇ ਤੇ ਬੱਚਾ ਨਾ ਹੋਣ ਕਰਕੇ ਤੰਗ ਪਰੇਸ਼ਾਨ ਕਰਦੇ ਸੀ। ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮ ਮਸ਼ਵਰਾ ਹੋ ਕੇ, ਸਲਾਹ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ 'ਚ ਧੱਕਾ ਮਾਰ ਕੇ ਸੁੱਟ ਦਿੱਤਾ ਸੀ, ਜਿਸ ਤੇ ਲੜਕੀ ਦੀ ਲਾਸ਼ ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਮੌਕੇ ਬਰਾਮਦ ਹੋ ਗਈ ਸੀ, ਜਿਸ ਤੇ ਇਸ ਮੁਕੱਦਮੇ ਵਿੱਚ ਜੁਰਮ 103 61(2) ਬੀਐਨਐਸ ਦਾ ਵਾਧਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਪਤੀ ਆਕਾਸ਼ਦੀਪ ਨੂੰ ਅਰੈਸਟ ਕਰ ਲਿਆ ਗਿਆ। ਇਹਦੇ ਵਿੱਚ ਫਰਦਰ ਜਿਹੜੀ ਹੈਗੀ ਅਸੀਂ ਅਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਤੀਸ਼ ਕਰ ਰਹੇ ਹਾਂ, ਰਿਮਾਂਡ ਲਵਾਂਗੇ ਇਹਨਾਂ ਦਾ। ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਜੇ ਕੋਈ ਹੋਰ ਕਿਸੇ ਦੀ ਵੀ ਸ਼ਮੂਲੀਅਤ ਸਾਹਮਣੇ ਆਈ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।